ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੀ ਰੀ ਵ੉ ਸੁ ਬਿਤ ਜਾਰ ਲਾ ਟ੆ ਦੀ ਚੀਰੀ ਸਾਵ ਤੇ ਤੀ ਦੁ ਤੀ ਗੁਣ ਦੀ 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 ਨ ਸੁ ਰੀ ਲਾ ਦੀ. ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਜੀ ਸਰ ਕੀ ਕਿਸ ਤਰ੍ਹਾਂ ਪਤਾ ਲੱਗਾ ਕਿਨੇ ਲੱਗੀਆਂ ਇਹ ਜੀ ਸਵੇਰੇ 6:07 ਤੇ ਬਲਾਸਟ ਹੋਇਆ ਇਹ ਤੇ ਤਕਨੀਕੀ ਕਾਰਨ ਕਰਕੇ ਉਸ ਤੋਂ ਬਾਅਦ ਇਹ ਅੱਗ ਲੱਗੀ ਹੈ ਤੇ ਇਹ ట్రాన్స్‌ਮਿਸ਼ਨ ਦੇ ਅੰਦਰ ਆਂਦੇ ਉਹ ਬੈਟਰ ਉਹ ਦੱਸ ਸਕਦੇ ਨੇ ਕਿ ਕੀ ਐਕਚੁਅਲ ਚ ਹੋਇਆ ਕੀ ਹੈ ਕੋਈ ਪੱਕੀ ਸਾਹਮਣੇ ਆਇਆ ਤੁਹਾਨੂੰ ਕਿਤੇ ਹਰੇਕ ਜੀ ਕੁਝ ਪ੍ਰੋਟੈਕਸ਼ਨ ਟੀਮ ਇਹਨਾਂ ਨਾਲ ਦੱਸ ਨਹੀਂ ਸਕਦੇ ਉਹਨਾਂ ਨੇ ਆ ਕੇ ਚੈੱਕ ਕਰਨਾ ਵੀ ਕੀ ਫੋਲਟ ਆਇਆ ਹੈ ਅੰਦਰੂਨੀ ਫੋਲਟ ਹੈ ਕਿ ਕਿਤੇ ਬਾਹਰੋਂ ਹੈ ਕੋਈ ਫੋਲਟ ਉਹਨੂੰ ਫੋਨ ਕਿੰਨੇ ਵਜੇ ਪਹੁੰਚਣਗੇ ਜੀ ਮੈਨੂੰ ਤਾਂ ਫੋਨ ਇਧਰੋਂ ਕਿਸੇ ਫੈਕਟਰੀ ਵਾਲੇ ਦਾ ਗਿਆ ਜੀ ਐਕਚੁਅਲ ਚ ਤੇ ਹਾਂ ਜੀ 6:15 ਤੇ ਫੋਨ ਗਿਆ 6:15 ਤੇ ਫੋਨ ਗਿਆ ਜੀ 6:30 ਅਸੀਂ ਪਹੁੰਚ ਗਏ ਸੀ ਅਧਿਕਾਰੀਆਂ ਨੂੰ ਸੂਚਿਤ ਕਰਤਾ ਸੀ ਐਕਸ਼ਨ ਸਾਹਿਬ ਵੀ ਉਦੋਂ ਹੀ ਆ ਗਏ ਐਕਸ਼ਨ ਸਾਹਿਬ ਤਾਂ ਹਾਂ ਜੀ ਉਦੋਂ ਹੀ ਆ ਗਏ ਸੀ ਐਕਸ਼ਨ ਸਾਹਿਬ ਇਹਨਾਂ ਵਾਲੇ ਆਏ ਸੀ ਜੋ ਟ੍ਰਾਂਸਮਿਸ਼ਨ ਹੈ ਅਲੱਗ ਡਿਪਾਰਟਮੈਂਟ ਹੈ ਜੀ ਹਾਂ ਜੀ ਸਾ ਗੱਡੀਆਂ ਪਹੁੰਚੀਆਂ ਕਿੰਨੀਆਂ ਹੋਰ ਟੱਕਾ ਸਾਇਰ ਮੰਗਰੇਡ ਦੀਆਂ ਗੱਡੀਆਂ ਪਹੁੰਚੀ। ਦੇਖੋ ਜੀ ਚੌਥੀ ਗੱਡੀ ਆਈ ਹੈ ਹੁਣ ਤਿੰਨ ਪਹਿਲਾਂ ਆ ਚੁੱਕੀਆਂ। ਕੰਟਰੋਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਹੈ। ਬਾਕੀ ਸਪਲਾਈ ਅਸੀਂ ਬਹਾਲ ਕਰ ਦਿੱਤੀ ਹੈ। ਆਪਣਾ ਉਧਰੋਂ ਖਰੜ ਤੋਂ ਚਲਵਾ ਦਿੱਤਾ ਹੈ ਸਰ। ਸਾਰੇ ਨਹੀਂ ਚੱਲੇ ਜੀ ਥੋੜਾ ਲੋਡ ਡਿਸਟ੍ਰਿਬਿਊਟ ਕਰਕੇ ਚਲਾਉਣਾ ਪੈਣਾ ਸਾਨੂੰ ਕਿੰਨੇ ਕ ਪਿੰਡਾਂ ਦੀ ਸਪਲਾਈ ਚਾਲੂ ਕਰ ਦਿੱਤੀ ਹਜੇ ਜੀ ਫਿਲਹਾਲ ਅਸੀਂ ਜਿਹੜੇ ਮਿਲਟਰੀ ਇੰਜੀਨੀਅਰਿੰਗ ਸਰਵਿਸ ਹੋ ਗਿਆ ਆਪਣੇ ਕੈਂਸਰ ਹਸਪੀਟਲ ਹੋ ਗਿਆ ਅਸੈਂਸ਼ੀਅਲ ਸਰਵਿਸ ਨੇ ਉਹ ਚਲਾਈ ਹੈ ਐਮਰਜੈਂਸੀ ਐਮਰਜੈਂਸੀ ਵਾਲੀ ਜਿਹੜੀ ਫੀਡਰ ਨੇ ਨਾ ਉਹ ਚਲਵਾਤੇ ਅਸੀਂ ਬਾਕੀ ਪਿੰਡਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਬਹਾਲ ਕਰ ਦਾਂਗੇ ਸਪਲਾਈ ਅਸੀਂ ਉਧਰੋਂ ਚਾਰਜ ਕਰ ਲਈ ਲਾਈਨ ਅੱਪ ਕਿੰਨਾ ਕ ਨੁਕਸਾਨ ਹੋਇਆ ਲੱਗਦਾ ਤੁਹਾਡੇ ਸਾਹਬ ਨੁਕਸਾਨ ਤਾਂ ਦੇਖੋ ਜੀ ਕਾਫੀ ਕੋਸਟਲੀ ਆਈਟਮ ਹੈ ਟਰਾਂਸਫਾਰਮਰ 100 ਐਮਏ ਦਾ ਨੁਕਸਾਨ ਤਾਂ ਹੋਇਆ ਹੈ ਬਾਕੀ ਟੋਟਲ ਅਸੈਸਮੈਂਟ ਬਾਅਦ ਹੀ ਪਤਾ ਲੱਗ ਸਕਦੀ ਹੈ ਜੀ ਜੀ ਨੂੰ ਕਿੰਨਾ ਜੇ ਆਪਾਂ ਆਪਣੇ ਮਾਡਰਾਂ ਗ੍ਰੇਡ ਦੀ ਗੱਲ ਕਹੀਏ ਇਹਨੂੰ ਬਣਨ ਨੂੰ ਕਿੰਨਾ ਟਾਈਮ ਲੱਗੂਗਾ ਜੇ ਦੁਬਾਰਾ ਇਸ ਤਰ੍ਹਾਂ ਪਿਆਰ ਨਹੀਂ ਜੀ ਬਣਨ ਚ ਟਾਈਮ ਨਹੀਂ ਲੱਗਦਾ ਉਹ ਤਾਂ ਇੱਕ ਵਾਰ ਅਸੈਸ ਹੋ ਜਾਏ ਕਿ ਕੀ ਕੀ ਨੁਕਸਾਨ ਹੈ ਫਿਰ ਤਾਂ ਇਹ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ ਬਾਕੀ ਇਹ ਬੈਟਰੀਆਂ ਦੀ ਵਰਕਿੰਗ ਦੱਸ ਸਕਦੇ ਨੇ ਬੈਟਰੀ ਕਿ ਕਿੰਨਾ ਕੁ ਟਾਈਮ ਲੱਗੂਗਾ ਬਾਕੀ ਸਾਡੀ ਜੇ ਆਪਾਂ ਗੱਲ ਕਰੀਏ ਅ ਅੱਗ ਬੁਝਾਊ ਜੰਤਰ ਵੀ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਇਹੋ ਜੀ ਥਾਂ ਤੇ ਹੁੰਦੀ ਹੈ ਬਿਲਕੁਲ ਜੀ ਅੱਜ ਵੀ ਸਾਡੇ ਇੱਥੇ ਬਾਲਟੀਆਂ ਨਾਲੇ ਅੱਗ ਬੁਝਾਈ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਨਹੀਂ ਜੀ ਦੇਖੋ ਜਿਹੜੀ ਕੀ ਆਪਾਂ ਨੂੰ ਲੋੜ ਨਹੀਂ ਪੈਂਦੀ ਕਦੇ ਮੈਕਮੇ ਨੇ ਸੋਚਿਆ ਨਹੀਂ ਕਿ ਇੱਥੇ ਵੀ ਗੱਡੀ ਖੜੀ ਹੋਵੇ ਨਹੀਂ ਜੀ ਨਹੀਂ ਗੱਡੀ ਨਹੀਂ ਫਾਇਰ ਸਿੰਚਰ ਤਾਂ ਹੁੰਦੇ ਹੀ ਨੇ ਸਾਰੇ ਅਵੇਲੇਬਲ ਨੇ ਪਰ ਇਹ ਅੱਗ ਇੰਨੇ ਜ਼ਿਆਦਾ ਹਾਈ ਲੈਵਲ ਦੀ ਸੀ ਕਿ ਇਨ੍ਹਾਂ ਯੰਤਰਾਂ ਨਾਲ ਕੰਟਰੋਲ ਕਰਨਾ ਮੁਸ਼ਕਿਲ ਸੀ ਫਾਇਰ ਬ੍ਰਿਗੇਡ ਦਿੱਤਾ ਵਰਤੋਂ ਹੋਣੀ ਹੀ ਸੀ ਅੱਛਾ ਤੇ ਹੁਣ ਅਪੀਲ ਕੀ ਕਰਨਾ ਚਾਹੁੰਦਾ ਜਿਹੜੇ ਟ੍ਰੈਂਚਾਂ 'ਚ ਅੱਗ ਲੱਗਦੀ ਹੈ ਨਾ ਜੀ ਉਹ ਹੁਣ ਦੇਖੋ ਤੁਹਾਡੇ ਸਾਹਮਣੇ ਦੋ ਥਾਵਾਂ ਤੇ ਅੱਗ ਲੱਗੀ ਹੈ ਟਰਾਂਸਫਾਰਮਰ ਦੀ ਅੱਗ ਤੇ ਆਪਾਂ ਬੁਝਾ ਸਕਦੇ ਆ ਟ੍ਰੈਂਚਾਂ 'ਚ ਬੁਝਾ ਸਕਦੇ ਆ ਇਸ ਕਰਕੇ ਬਾਲਟਿਆਂ ਨਾਲ ਓਕੇ ਓਕੀ ਕੀਤਾ ਜਾ ਰਿਹਾ ਹੈ ਮਿੱਟੀ ਨਾਲ ਟ੍ਰੈਂਚਾਂ ਦੀ ਅੱਗ ਬੁਝਾਈ ਜਾ ਰਹੀ ਤੇ ਹੁਣ ਅਪੀਲ ਕੀ ਕਰਨਾ ਚਾਹੁੰਦਾ ਮੈਂ ਖਾਸ ਕਰ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਲੋਕ ਲੋਕਾਂ ਦੇ ਵਿੱਚ ਜ਼ਿਆਦਾਤਰ ਇਹ ਹੀ ਚੀਜ਼ ਨੂੰ ਲੈ ਕੇ ਅਸਸ਼ੋਪਨ ਰਹੇਗੀ ਕਿ ਬਿਜਲੀ ਗਲ ਹੋ ਚੁੱਕੀ ਹੈ ਨਹੀਂ ਜੀ ਨਹੀਂ ਬਿਜਲੀ ਗਲ ਨਹੀਂ ਸਾਡੀ ਕੋਸ਼ਿਸ਼ ਹੈ ਕਿ ਛੇਤੀ ਛੇਤੀ ਬਹਾਲ ਕਰੀਏ ਬਾਕੀ ਅਸੀਂ ਮੇਨ ਐਸੈਂਸ਼ੀਅਲ ਸਰਵਿਸ ਦਾ ਅਸੀਂ ਬਹਾਲ ਕਰ ਚੁੱਕੇ ਹਾਂ ਹੁਣ ਹੌਲੀ ਹੌਲੀ ਕਰਕੇ ਅਸੀਂ ਸਾਰੇ ਸਪਲਾਈ ਬਹਾਲ ਕਰ ਦਾਂਗੇ ਹਾਂਜੀ ਜਲਦੀ ਹੋ ਜਾਣੀ ਹੈ ਬਹਾਲ